ਅੱ삐 ਜਗੇ ਦੀ ਸ਼ਾਨ ਗਾਇਕ ਗੁਰਮੀਤ ਬਾਵਾ ਜੀ ਦੀ ਬੇਟੀ ਗਲੋਰੀ ਬਾਵਾ ਜੀ ਵੱਲੋਂ ਕੁਝ ਸਮਾਂ ਪਹਿਲਾਂ ਜੋ ਇੱਕ ਆਵਾਜ਼ ਉਠਾਈ ਗਈ ਸੀ ਤਾਂ ਉਸ ਤੋਂ ਬਾਅਦ ਕਈ ਜੋ ਮਦਦ ਦੇ ਹੱਥ ਸਾਹਮਣੇ ਆਏ ਆ ਤੇ ਵਿਸ਼ੇਸ਼ ਤੌਰ ਦੇ ਉੱਤੇ ਆ ਤਾਂ ਦੱਸ ਦਈਏ ਕਿ ਅਕਸ਼ੇ ਕੁਮਾਰ ਹੋਣਾ ਵੱਲੋਂ 25 ਲੱਖ ਰੁਪਏ ਦੀ ਜਿਹੜੀ ਟ੍ਰਾਂਜੈਕਸ਼ਨ ਆ ਗਲੋਰੀ ਬਾਵਾ ਜੀ ਦੇ ਅਕਾਊਂਟ ਦੇ ਵਿੱਚ ਕੀਤੀ ਗਈ ਆ ਤਾਂ ਸਾਡੇ ਨਾਲ ਗਲੋਰੀ ਬਾਵਾ ਜੀ ਮੌਜੂਦ ਹਨ ਨਾਲ ਗੱਲ ਕਰਦੇ ਆ ਤਾਂ ਮੈਮ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਅਕਸ਼ੇ ਕੁਮਾਰ ਹੋਣਾ ਵੱਲੋਂ ਹੁਣ ਟ੍ਰਾਂਜੈਕਸ਼ਨ ਕੀਤੀ ਗਈ ਆ 25 ਲੱਖ ਰੁਪਏ ਦੀ ਸਹਾਇਤਾ ਕੀਤੀ ਗਈ ਹੈ ਤੁਹਾਡੀ ਮੈਂ ਪਹਿਲਾਂ ਤੇ ਮੈਨੂੰ ਭਾਜੀ ਯਕੀਨ ਹੀ ਨਹੀਂ ਹੋਇਆ ਕਿ ਮੈਨੂੰ ਤੇ ਲੱਗਾ ਸੁਪਨਾ ਜੈ ਹੈ ਤੇ ਫਿਰ ਥੋੜੇ ਟਾਈਮ ਬਾਅਦ ਜਦੋਂ ਮੈਂ ਆਈ ਕੇਮ ਟੂ ਨੋ ਕਿ ਨਹੀਂ ਸੱਚੀ ਅਕਸ਼ੇ ਕੁਮਾਰ ਜੀ ਵੱਲੋਂ ਹੀ ट्रांजैक्शन ਹੋਈ ਹੈ ਤੇ ਮੇਰੇ ਘਰ ਵਿੱਚ ਖੁਸ਼ੀ ਦੀ ਲਹਿਰ ਹੈ ਭਾਜੀ ਆਬਵੀਅਸਲੀ ਜਿਹੜੀ ਜਿਹਦੀ ਕੋਈ ਬਾ ਨਹੀਂ ਫੜ ਰਿਆ ਤੇ ਇੱਕਦਮ ਹੀ ਕੋਈ ਰੱਬ ਵੱਲੋਂ ਕੋਈ ਭਰਾ ਬਣ ਕੇ ਅੱਗੇ ਆ ਜਾਵੇ ਤੇ ਆ ਕੇ ਨਹੀਂ ਸਿਰ ਤੇ ਹੱਥ ਰੱਖਦੇਵੇ ਤੇ ਓਬਵੀਅਸਲੀ ਮੇਰੇ ਬੱਚੇ ਵੀ ਬੜੇ ਉਦਾਸ ਸੀ ਬੱਚੇ ਬੜੇ ਖੁਸ਼ ਨਹੀਂ ਜੀ ਕਿਉਂਕਿ ਅਕਸਰ ਦੇਖਿਆ ਜਾਂਦਾ ਅਗਰ ਕੋਈ ਮਦਦ ਕਰਦਾ ਤਾਂ ਕਈ ਜਗ੍ਹਾ ਦੇ ਉੱਤੇ ਪਬਲਿਸਿਟੀ ਕਰਾ ਕੇ ਫਿਰ ਮਦਦ ਕਰਾ ਤਾਂ ਲੱਗਦਾ ਸੀ ਕਿ ਇਸ ਤਰੀਕੇ ਦੇ ਨਾਲ ਉਹ ਵੀ ਬਾਲੀਵੁੱਡ ਤੋਂ ਅਕਸ਼ੇ ਕੁਮਾਰ ਇਦਾਂ ਮਦਦ ਦਾ ਹੱਥ ਵਧਾਉਣ ਨਾ ਮੈਨੂੰ ਤੇ ਕੋਈ ਉਮੀਦ ਨਹੀਂ ਸੀ ਸਰ ਕਿ ਕੋਈ ਅੱਗੇ ਇਸ ਤਰ੍ਹਾਂ ਬਾਲੀਵੁੱਡ ਤੋਂ ਕੋਈ ਸਪੈਸ਼ਲੀ ਇਸ ਤਰ੍ਹਾਂ ਕੋਈ ਆਏਗਾ ਪਰ ਉਹਨਾਂ ਦੀ ਅਕਸ਼ੇ ਕੁਮਾਰ ਭਾਜੀ ਦੀ ਦਿਾਨਨਦਾਰੀ ਤੇ ਸਪਾਸੇ ਮਸ਼ਹੂਰ ਹੈ ਕਿ ਉਹ ਹਰ ਜ਼ਰੂਰਤਮੰਦੀ ਮਦਦ ਕਰਦੇ ਨੇ ਅੱਗੇ ਆਉਂਦੇ ਨੇ ਤੇ ਉਹਨਾਂ ਨੇ ਪਤਾ ਨਹੀਂ ਕਿਵੇਂ ਮੇਰਾ ਅਕਾਊਂਟ ਨੰਬਰ ਵਗੈਰਾ ਲੈਸਣਾ ਲਿਆ ਤੇ ਮੈਨ ਮੇਰੀ ਮਦਦ ਕੀਤੀ ਹੈ ਤੇ ਇੱਕ ਨੋਟ ਵੀ ਉਹਨਾਂ ਨੇ ਭੇਜਿਆ ਕਿ ਇਹ ਹੈਲਪ ਨਹੀਂ ਹੈ ਕਹਿੰਦੇ ਇਹ ਕਿ ਵੱਡੇ ਭਰਾ ਦਾ ਛੋਟੀ ਭੈਣ ਨੂੰ ਇੱਕ ਪਿਆਰ ਹੈ ਜਿਹੜਾ ਕਿ ਮੈਂ ਭੇਜ ਰਿਹਾ ਵਾਂ ਲੱਗਦਾ ਕਿ ਅਕਸ਼ੇ ਕੁਮਾਰ ਤੁਹਾਡੇ ਮਾਤਾ ਜੀ ਜਾਣੇ ਕਿ ਗੁਰਮੀਤ ਬਾਵਾ ਜੀ ਦੇ ਕਈ ਵਾਰ ਸੰਗੀਤ ਵੀ ਸੁਣਦੇ ਹੋਣ ਜਾਂ ਉਸ ਵੇਲੇ ਦੇ ਕਿਤਨਾ ਕਿਤੇ ਨਾਲ ਅਟੈਚਡ ਹੋਣ इमोਸ਼ਨਲੀ ਤਾਂ ਅੱਜ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮਦਦ ਕੀਤੀ ਹਾਂਜੀ ਸਰ ਕਿਉਂਕਿ ਗੁਰਮੀਤ ਬਾਵਾ ਜੀ ਵਰਲਡ ਰੈਨਾਉਂਡ ਆਰਟਿਸਟ ਹਨ ਤੇ ਜਿੰਨੇ ਵੀ ਬਾਲੀਵੁੱਡ ਦੇ ਵਿੱਚ ਪੰਜਾਬੀ ਨੇ ਕਿਉਂਕਿ ਅਕਸ਼ੇ ਕੁਮਾਰ ਭਾਜੀ ਆ ਪੰਜਾਬੀ ਨੇ ਤੇ ਉਹ ਸਭ ਜਾਣਦੇ ਸਨ ਗੁਰਮੀਤ ਬਾਵਾ ਜੀ ਨੂੰ ਉਹ ਕੋਈ ਲੁਕਿਆ ਹੋਇਆ ਨਾਮ ਤੇ ਹੈ ਨਹੀਂ ਸੀ ਸੋ ਉਹਨਾਂ ਦੇ ਨਾਮ ਤੋਂ ਹੀ ਉਹਨਾਂ ਨੇ ਇਹ ਮੇਰੇ ਪਰਿਵਾਰ ਦੀ ਮਦਦ ਕੀਤੀ ਹੈ। ਜੀ ਜਦੋਂ ਕੋਈ ਮਦਦ ਦਾ ਹੱਥ ਨਹੀਂ ਸੀ ਵਧਾਉਣ ਦਿਆ ਤਾਂ ਉਸ ਵੇਲੇ ਕਿਵੇਂ ਦਾ ਮਾਹੌਲ ਸੀਗਾ ਕੀ ਲੱਗਦਾ ਸੀਗਾ ਕਿਉਂਕਿ ਤੁਸੀਂ ਪਿੱਛੇ ਜੀ ਜਦੋਂ ਮੰਤਰੀ ਸਾਹਿਬਾਨ ਵੀ ਇੱਥੇ ਪਹੁੰਚੇ ਸਨ ਤਾਂ ਉਦੋਂ ਕੀ ਮਾਹੌਲ ਸੀਗਾ ਸਭ ਤੋਂ ਪਹਿਲਾਂ ਧਾਰੀਵਾਲ ਸਾਹਿਬ ਆਏ ਸੀ ਡੀਸੀ ਸਾਹਿਬ ਆਏ ਸੀ ਮੇਰੀ ਜਦੋਂ ਮੈਂ ਗੁਹਾਰ ਲਗਾਈ ਹੈ মিডিਆ ਤੇ ਤੇ ਸਰ ਹਾਲਾਤ ਤੇ ਪੜੇ ਸੀ ਬਹੁਤ ਬੱਤਰ ਹਾਲਾਤ ਸੀ ਕਿਉਂਕਿ ਇੱਕ ਤੇ ਦੁਕਾਨਦਾਰ ਸਾਡੀਆਂ ਦੁਕਾਨਾਂ ਦੇ ਕਬਜ਼ੇ ਕਰਕੇ ਬੈਠੇ ਨੇ ਉਹ ਵੀ ਨਹੀਂ ਛੱਡ ਰਹੇ ਸੀ ਉਤੋਂ ਸ਼ੋਜ਼ ਦੀ ਵੀ ਕਮੀ ਹੋਣ ਕਰਕੇ ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਆਪਣਾ ਪਰਿਵਾਰ ਮੇਰੇ ਸਿਰ ਤੇ ਤਿੰਨ ਪਰਿਵਾਰ ਪਾਲ ਰਹੇ ਨੇ ਇੱਕ ਮੇਰਾ ਖੁਦ ਦਾ ਮੈਂ ਸਿੰਗਲ ਮਦਰ ਹਾਂ ਜੀ ਇੱਕ ਮੇਰੀ ਛੋਟੀ ਸਿਸਟਰ ਹੈ ਸ਼ੀ ਇਜ਼ ਮੈਂਟਲੀ ਰਿਟਾਰਟਡ ਉਹਦੀ ਬੇਟੀ ਨੂੰ ਵੀ ਮੈਂ ਹੀ ਦੇਖ ਰਹੀ ਹਾਂ ਮੇਰੀ ਵੱਡੀ ਸਿਸਟਰ ਉਹਦੇ ਵੀ ਬੱਚੇ ਮੇਰੇ ਕੋਲ ਨੇ ਮੈਂ ਹੀ ਦੇਖ ਰਹੀ ਹਾਂ ਸੋ ਹੋਲ ਸੋਲ ਮੈਂ ਹੀ ਪਰਿਵਾਰ ਦੀ ਵੱਡੀ ਸੀ ਕੋਈ ਜ਼ਰੀਆ ਨਾ ਹੋਣ ਕਰਕੇ ਕੁਝ ਨਾ ਹੋਣ ਕਰਕੇ ਤੇ ਮੈਨੂੰ ਸੋਚ-ਸੋਚਾਂ ਚ ਤੇ ਸਰਸੀ ਕਿ ਅਸੀਂ ਕੀ ਕਰਾਂਗੇ ਮੈਂ ਆਪਣੀ ਇੰਨੀ ਹਾਲਤ ਖਰਾਬ ਸੀ ਕਿ ਮੈਂ ਆਪਣੀ ਕੋਠੀ ਸਟਿਲ ਵੇਚਣੇ ਲਈ ਹੀ ਸੀ ਪਰ ਦੁਕਾਨਾ ਕਬਜ਼ੇ 'ਚ ਹੋਣ ਕਰਕੇ ਮੈਨੂੰ ਇਹਦਾ ਵੀ ਮੁੱਲ ਨਹੀਂ ਸੀ ਮਿਲ ਰਿਹਾ ਮੈਂ ਕੀ ਕਰਦੀ ਫਿਰ ਕਿੱਥੇ ਜਾਂਦੀ ਫਿਰ ਮੈਂ ਮੀਡੀਆ ਦੇ ਵਿੱਚ ਗੁਹਾਰ ਲਈ ਤੇ ਕੁਲਦੀਪ ਧਾਰੀਵਾਲ ਸਰ ਨੇ ਆ ਕੇ ਬਾਹ ਫੜੀ ਤੇ ਡੀਸੀ ਸਾਹਿਬ ਨੇ ਵੀ ਮੈਨੂੰ ਇਮਦਾਦ ਦਿੱਤੀ ਧਾਰੀਵਾਲ ਸਾਹਿਬ ਨੇ ਆਪਣੀ ਪੂਰੀ ਤਨਖਾਹ ਮੇਰੇ ਰੱਖ ਦਿੱਤੀ ਝੋਲੀ 'ਚ ਤੇ ਉਸ ਤੋਂ ਬਾਅਦ ਅਕਸ਼ੇ ਕੁਮਾਰ ਪਾਜੀ ਮੇਰੇ ਲਈ ਆਕਸੀਜਨ ਬਣ ਕੇ ਆਏ ਨੇ ਉਹਨਾਂ ਨੇ ਮੈਨੂੰ ਸਾਹ ਦਿੱਤਾ ਆ ਕੇ ਤੇ ਮੇਰੇ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਆਈ ਹੈ ਤਾਂ ਕਿੰਨਾ ਕੀਤੇ ਅੱਜ ਆਪਣੀ ਮਾਂ ਦੀ ਯਾਦ ਤਾਂ ਆndi ਹੋਊਗੀ ਕਿਉਂਕਿ ਜਿਸ ਤਰੀਕੇ ਨਾਲ ਜਗਤ ਦੇ ਵਿੱਚ ਮਸ਼ਹੂਰ ਸਨ ਤਾਂ ਅੱਜ ਉਹਨਾਂ ਦੇ ਹੀ ਕਰਕੇ ਕਹਿ ਸਕਦੇ ਆਂ ਕਿ ਜਿੱਦਾਂ ਕਿ ਅਕਸ਼ੇ ਕੁਮਾਰ ਹੁਣਾਂ ਨੇ ਮਦਦ ਕੀਤੀ ਜੀ ਜੀ ਬਿਲਕੁਲ ਬਿਲਕੁਲ ਮੇਰੇ ਮਦਰ ਦੇ ਨਾਮ ਤੇ ਕੀਤੀ ਹੈ ਜੀ ਕਿਉਂਕਿ ਮੇਰੀ ਮੰਮੀ ਦਾ ਨਾਮ ਕੋਈ ਪਦਮ ਭੂਸ਼ਣ ਮਿਲਣਾ ਦ 3rd ਹਾਈਐਸਟ ਅਵਾਰਡ ਇਨ ਇੰਡੀਆ ਹਿੰਦੁਸਤਾਨ ਦਾ ਤੀਸਰਾ ਸਭ ਤੋਂ ਵੱਡਾ ਅਵਾਰਡ ਹੈ ਤੇ ਇੰਨਾ ਤੇ ਉਹਨਾਂ ਦਾ ਨਾਮ ਹੈਗਾ ਹੈ ਸਰ ਤੇ ਉਹਨਾਂ ਨੇ ਉਹਨਾਂ ਦੇ ਨਾਮ ਤੇ ਹੀ ਮੈਨੂੰ ਆਪਣੀ ਛੋਟੀ ਭੈਣ ਬਣਾ ਕੇ ਮੇਰੇ ਸਿਰ ਤੇ ਹੱਥ ਰੱਖਿਆ ਆਪਣੇ ਮਦਰ ਦੇ ਉੱਤੇ ਮਾਨ ਫਕਰ ਮਹਿਸੂਸ ਹੋ ਰਿਹਾ ਬਿਲਕੁਲ ਜੀ ਮੈਂ ਆਈ ਪ੍ਰਾਊਡ ਟੂ ਬੀ ਦ ਡਾਟਰ ਆਫ ਪਦਮ ਭੂਸ਼ਣ ਗੁਰਮੀਤ ਬਾਬਾ ਜੀ ਮੈਨੂੰ ਮਾਣ ਹੈ ਮੈਂ ਤੇ ਰੱਬ ਦੇ ਅੱਗੇ ਇਹੋ ਹੀ ਦੁਆ ਕਰਦੀ ਆ ਸਰ ਦਿਨ ਰਾਤ ਕਿ ਜੇ ਮੈਂ ਜਨਮ ਲਵਾਂ ਇਸ ਜਹਾਨ 'ਚ ਫੇਰ ਆਵਾਂ ਮੈਂ ਇਹਨਾਂ ਦੀ ਕੁੱਖੋ ਜਨਮ ਲਵਾ ਗੁਰਮੀਤ ਬਾਵਾ ਜੀ ਦੇ ਤਾਂ ਕੁਝ ਬੋਲਣਾ ਚਾਹੋਗੇ ਕੁਝ ਦੋ ਲਾਈਨਾਂ ਆਪਣੇ ਮਦਰ ਵਸਤੇ ਜਾਂ ਅਕਸ਼ੇ ਕੁਮਾਰ ਦੀ ਵਸਤੇ ਮੈਂ ਅਕਸ਼ੇ ਕੁਮਾਰ ਫਾਜੀ ਲਈ ਚਾਰ ਲਾਈਨਾਂ ਮੈਂ ਜ਼ਰੂਰ ਕਹਿਣਾ ਚਾਹਾਂਗੀ ਕਿਉਂਕਿ ਰਖੜੀ ਆ ਰਹੀ ਹੈ ਤੇ ਮੈਂ ਪੂਰਾ ਮਨ ਬਣਾਇਆ ਹੈ ਕਿ ਮੈਂ ਉਹਨਾਂ ਦੇ ਗੁੱਟ ਤੇ ਆਪ ਰਖੜੀ ਬੰਨਾਂਗੀ ਕਿਉਂਕਿ ਉਹ ਤੇ ਦਿਾਨਨਦਾਰ ਨੇ ਬੜੇ ਦਿਆਲੂ ਨੇ ਉਹਨਾਂ ਦੀ ਦਿਾਨਨਦਾਰੀ ਤੇ ਅਸੀਂ ਸਾਰੇ ਜਾਣਦੇ ਆਂ ਹੋ ਸਕਦਾ ਹੈ ਕਿ ਉਹ ਇੰਨਾ ਉਪਕਾਰ ਕਰਕੇ ਭੁੱਲ ਵੀ ਜਾਣ ਪਰ ਮੈਂ ਬੀਇੰਗ ਉਹਨਾਂ ਦੀ ਛੋਟੀ ਸਿਸਟਰ ਮੈਂ ਹਮੇਸ਼ਾ ਇਹ ਰਿਸ਼ਤਾ ਨਿਭਾਵਾਂਗੀ ساری ਜ਼ਿੰਦਗੀ ਤੇ ਮੈਂ ਇਹ ਵੀ ਸੋਚਿਆ ਕਿ ਮੈਂ ਰਖੜੀ ਲੈ ਕੇ ਜਾਵਾਂਗੀ ਉਹਨਾਂ ਲਈ ਤੇ ਮੈਂ ਉਹਨਾਂ ਲਈ ਚਾਰ ਲੈਣਾ ਬੋਲਾਂਗੀ ਕਿ ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ ਚੀਰ ਉਤੋਂ ਵਾਰ ਦਿਆਂ ਮੈਂ ਸੱਚੇ ਮੋਤੀ ਵੇ ਤੇਰੇ ਕੋਲ ਜਾ ਪਹੁੰਚਾਂ ਮੈਂ ਖੜੀ ਖੜੋਤੀ ਵੇ ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ ਜੀ ਤਾਂ ਗਲੋਰੀ ਜੀ ਹੁਣ ਕਿਤਨਾ ਕਿਤੇ ਘਰ ਦੇ ਵਿੱਚ ਖੁਸ਼ੀ ਆ ਗਈ ਹੈ ਕਿਉਂਕਿ ਹੁਣ ਤਾਂ ਕੋਠੀ ਵੀ ਸੇਲ ਕਰਨ ਦੀ ਲੋੜ ਨਹੀਂ ਹੈ ਹਾਂਜੀ ਮੈਂ ਕੋਸ਼ਿਸ਼ ਤੇ ਮੇਰੀ ਇਹੋ ਹੀ ਹੈ ਭਾਜੀ ਪਰ ਜਿਹੜਾ ਮੇਨ ਬੋਝ ਹੈ ਅਜੇ ਮੇਰੇ ਜਿਹੜਾ ਸਿਰ ਤੇ ਹੈ ਫਾਈਨੈਂਸ਼ਲੀ ਤੇ ਮੇਰੀ ਬਾਹ ਫੜੀ ਹੈ ਲੋਕਾਂ ਨੇ ਪਰ ਜਿਹੜਾ ਮੇਨ ਬੋਝ ਅਜੇ ਸਟਿਲ देयर ਹੈ ਉਹ ਮੇਰੀਆਂ ਸ਼ਾਪਸ ਨੇ ਕਿਉਂਕਿ ਜਦੋਂ ਦੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਕਿ ਸ਼ਟਰ ਡਾਊਨ ਕਰਕੇ ਪਤਾ ਨਹੀਂ ਕਿੱਥੇ ਭੱਜ ਗਏ ਨੇ ਆਈ ਡੋਨਟ ਨੋ ਤਾਂ ਜੇ ਨਾਲ ਨਾਲ ਜਿੱਦਾਂ ਕਿ ਅਕਸ਼ੇ ਕੁਮਾਰ ਜੀ ਨੇ ਪੈਸੇ ਵਜੋਂ ਮਦਦ ਕੀਤੀ ਹੈ ਤਾਂ ਉਹਨਾਂ ਨੂੰ ਇਹ ਵੀ ਅਪੀਲ ਕਰਨਾ ਚਾਹੋਗੇ ਕਿ ਕੰਮ ਵੀ ਦਿੱਤਾ ਜਾਵੇ ਮੈਂ ਇਹ ਮੇਰੀ ਅਪੀਲ ਪਹਿਲਾਂ ਵੀ ਮੈਂ ਕਰਦੀ ਸੀ ਇਹ ਮੇਰੀ ਅਪੀਲ ਹੁਣ ਵੀ ਹੈ ਕਿ ਮੈਨੂੰ ਕੰਮ ਦਿੱਤਾ ਜਾਵੇ ਜੀ ਕੰਮ ਜ਼ਰੂਰੀ ਹੈ ਕੰਮ ਜ਼ਰੂਰੀ ਹੈ ਕਿਉਂਕਿ ਕੰਮ ਮਿਲਦਾ ਰਹੇਗਾ ਤੇ ਮੈਂ ਆਪਣੇ ਬੱਚਿਆਂ ਨੂੰ ਪਾਲ ਸਕਾਂਗੀ ਇਹ ਜਿਹੜੇ ਮੈਨੂੰ ਪਿਆਰ ਮੇਰੇ ਸਿਰ ਤੇ ਹੱਥ ਰੱਖ ਕੇ ਜਿਹੜਾ ਮੈਨੂੰ ਪਿਆਰ ਭੇਜਿਆ ਜਾ ਰਿਹਾ ਹੈ ਮੈਂ ਉਹਦੀ ਵੀ ਬਹੁਤ ਧੰਨਵਾਦੀ ਹਾਂ ਜੀ ਕਿਉਂਕਿ ਇਹ ਮੈਂ ਛੋਟੀ ਭੈਣਾ ਤੇ ਵੱਡੇ ਵੀਰ ਜੋ ਮੈਨੂੰ ਇੰਨਾ ਕਰ ਰਹੇ ਨੇ ਪਰ ਮੈਂ ਨਾਲ ਇਹ ਵੀ ਦੁਆ ਅਪੀਲ ਕਰ ਰਹੀ ਹਾਂ ਤੇ ਅਰਦਾਸ ਕਰ ਰਹੀ ਹਾਂ ਸਾਰਿਆਂ ਦੇ ਅੱਗੇ ਕਿ ਮੈਨੂੰ ਕੰਮ ਦਿੱਤਾ ਜਾਵੇ ਕੰਮ ਮਸਟ ਹੈ ਅਕਸ਼ੇ ਕੁਮਾਰ ਨੂੰ ਭਰਾ ਨੂੰ ਕੀ ਕਹਿਣਾ ਚਾਹੀਏ ਕੰਮ ਨੂੰ ਲੈ ਮੈਂ ਅਕਸ਼ੇ ਕੁਮਾਰ ਭਾਜੀ ਤੁਸੀਂ ਇੰਨਾ ਕੁਝ ਕੀਤਾ ਮੇਰੇ ਲਈ ਅ ਪ੍ਰਮਾਤਮਾ ਨੇ ਖੁਦ ਤੁਹਾਨੂੰ ਬਾਬੇ ਨਾਨਕ ਨੇ ਮੇਰੇ ਕੋਲ ਭੇਜਿਆ ਤੇ ਮੈਂ ਵੀਰ ਜੀ ਇਹੋ ਹੀ ਦੁਆ ਕਰਨਾ ਚਾਹਾਂਗੀ ਕਿ ਇੱਤੇ ਮੇਰੀਆਂ ਦੁਆਵਾਂ ਸਾਰੀਆਂ ਤੁਹਾਡੇ ਨਾਲ ਨੇ ਤੁਹਾਡਾ ਪਰਿਵਾਰ ਵਧੇ ਫੁੱਲੇ ਕਿਸੇ ਚੀਜ਼ ਦੀ ਕਮੀ ਤੇ ਤੁਹਾਡੇ ਕੋਲ ਆਲਰੇਡੀ ਨਹੀਂ ਹੈ ਪਰ ਇੱਕ ਭੈਣ ਦੀ ਦੁਆ ਹੈ ਕਿ ਤੁਸੀਂ ਹਮੇਸ਼ਾ ਵਧੇ ਫੁੱਲਦੇ ਰਹੋ ਇਸ ਦੁਨੀਆ ਤੇ ਰਹਿਦੀ ਦੁਨੀਆ ਤੱਕ ਤੁਹਾਡਾ ਨਾਮ ਰਵੇ ਤੇ ਅਗਰ ਮੇਰੇ ਲਾਈਕ ਤੁਹਾਨੂੰ ਲੱਗੇ ਕਿ ਮੇਰੀ ਛੋਟੀ ਭੈਣ ਦੇ ਲਾਈਕ ਇੱਥੇ ਕੋਈ ਕੰਮ ਵੀ ਹੈ ਤੇ ਵੀਰ ਜੀ ਉਹ ਦੀ ਵੀ ਮੈਂ ਤੁਹਾਡੇ ਅੱਗੇ ਬੇਨਤੀ ਕਰਾਂਗੀ ਹੋਏਗੀ ਜੀ ਪੁਰੀ ਬਾਵਾ ਹੁਣਾਂ ਦੇ ਅਕਾਊਂਟ ਦੀ ਲਿਆ ਰਾ ਭਾਜੀ ਓਬਵੀਅਸਲੀ ਜਿਹੜੀ ਜਿਹਦੀ ਕੋਈ ਬਾਹ ਨਹੀਂ ਫੜ ਰਿਆ ਤੇ ਇੱਕਦਮ ਹੀ ਕੋਈ ਰੱਬ ਵੱਲੋਂ ਕੋਈ ਭਰਾ ਬਣ ਕੇ ਅੱਗੇ ਆ ਜਾਵੇ ਤੇ ਆ ਕੇ ਨਹੀਂ ਸਿਰ ਤੇ ਹੱਥ ਰੱਖ ਦਵੇ ਤੇ ਓਬਵੀਅਸਲੀ ਮੇਰੇ ਬੱਚੇ ਵੀ ਬੜੇ ਉਦਾਸ ਸੀ ਬੱਚੇ ਬੜੇ ਖੁਸ਼ ਨਹੀਂ ਜੀ ਕਿਉਂਕਿ ਅਕਸਰ ਦੇਖਿਆ ਜਾਂਦਾ ਅਗਰ ਕੋਈ ਮਦਦ ਕਰਦਾ ਤਾਂ ਕਈ ਜਗ੍ਹਾ ਦੇ ਉੱਤੇ ਪਬਲਿਸਿਟੀ ਕਰਾ ਕੇ ਫਿਰ ਮਦਦ ਕਰਾ ਤਾਂ ਲੱਗਦਾ ਸੀ ਕਿ ਇਸ ਤਰੀਕੇ ਦੇ ਨਾਲ ਉਹ ਵੀ ਬਾਲੀਵੁੱਡ ਤੋਂ ਅਕਸ਼ੇ ਕੁਮਾਰ ਐਦਾਂ ਮਦਦ ਦਾ ਹੱਥ ਵਧਾਉਣ ਮੈਨੂੰ ਤੇ ਕੋਈ ਉਮੀਦ ਨਹੀਂ ਸੀ ਸਰ ਕਿ ਕੋਈ ਅੱਗੇ ਇਸ ਤਰ੍ਹਾਂ ਬਾਲੀਵੁੱਡ ਤੋਂ ਕੋਈ ਸਪੈਸ਼ਲੀ ਇਸ ਤਰ੍ਹਾਂ ਕੋਈ ਆਏਗਾ ਪਰ ਉਹਨਾਂ ਦੀ ਅਕਸ਼ੇ ਕੁਮਾਰ ਭਾਜੀ ਦੀ ਦਿਾਨਨਦਾਰੀ ਤੇ ਸਪਾਸੇ ਮਸ਼ਹੂਰ ਹੈ ਕਿ ਉਹ ਹਰ ਜ਼ਰੂਰਤਮੰਦੀ ਮਦਦ ਕਰਦੇ ਨੇ ਅੱਗੇ ਆਉਂਦੇ ਨੇ ਤੇ ਉਹਨਾਂ ਨੇ ਪਤਾ ਨਹੀਂ ਕਿਵੇਂ ਮੇਰਾ ਅਕਾਊਂਟ ਨੰਬਰ ਵਗੈਰਾ ਲੈਸਣਾ ਲਿਆ ਤੇ ਮੈਨ ਮੇਰੀ ਮਦਦ ਕੀਤੀ ਹੈ ਤੇ ਇੱਕ ਨੋਟ ਵੀ ਉਹਨਾਂ ਨੇ ਭੇਜਿਆ ਕਿ ਇਹ ਹੈਲਪ ਨਹੀਂ ਹੈ ਕਹਿੰਦੇ ਇਹ ਕਹੇ ਵੱਡੇ ਭਰਾ ਦਾ ਛੋਟੀ ਭੈਣ ਨੂੰ ਇੱਕ ਪਿਆਰ ਹੈ ਜਿਹੜਾ ਕਿ ਮੈਂ ਭੇਜ ਰਿਹਾ ਹਾਂ ਕਿ ਲੱਗਦਾ ਕਿ ਅਕਸ਼ੇ ਕੁਮਾਰ ਤੁਹਾਡੇ ਮਾਤਾ ਜੀ ਜਾਨੇ ਕਿ ਗੁਰਮੀਤ ਬਾਵਾ ਜੀ ਦੇ ਕਈ ਵਾਰ ਸੰਗੀਤ ਵੀ ਸੁਣਦੇ ਹੋਣ ਜਾਂ ਉਸ ਵੇਲੇ ਦੇ ਕਿਤਨਾ ਕਿਤੇ ਨਾਲ ਅਟੈਚਡ ਹੋਣ ਇਮੋਸ਼ਨਲੀ ਤਾਂ ਅੱਜ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮਦਦ ਕੀਤੀ ਹਾਂਜੀ ਸਰ ਕਿਉਂਕਿ ਗੁਰਮੀਤ ਬਾਵਾ ਜੀ ਵਰਲਡ ਰੈਨਾਉਂਡ ਆਰਟਿਸਟ ਹਨ ਤੇ ਜਿੰਨੇ ਵੀ ਬਾਲੀਵੁੱਡ ਦੇ ਵਿੱਚ ਪੰਜਾਬੀ ਨੇ ਕਿਉਂਕਿ ਅਕਸ਼ੇ ਕੁਮਾਰ ਭਾਜੀ ਆ ਪੰਜਾਬੀ ਨੇ ਤੇ ਉਹ ਸਭ ਜਾਣਦੇ ਸਨ ਗੁਰਮੀਤ ਬਾਵਾ ਜੀ ਨੂੰ ਉਹ ਕੋਈ ਲੁਕਿਆ ਹੋਇਆ ਨਾਮ ਤੇ ਹੈ ਨਹੀਂ ਸੀ ਸੋ ਉਹਨਾਂ ਦੇ ਨਾਮ ਤੋਂ ਹੀ ਉਹਨਾਂ ਨੇ ਇਹ ਮੇਰੇ ਪਰਿਵਾਰ ਦੀ ਮਦਦ ਕੀਤੀ ਹੈ। ਜੀ ਜਦੋਂ ਕੋਈ ਮਦਦ ਦਾ ਹੱਥ ਨਹੀਂ ਸੀ ਵਧਾਉਣ ਦਿਆ ਤਾਂ ਉਸ ਵੇਲੇ ਕਿਵੇਂ ਦਾ ਮਾਹੌਲ ਸੀਗਾ ਕੀ ਲੱਗਦਾ ਸੀਗਾ ਕਿਉਂਕਿ ਤੁਸੀਂ ਪਿੱਛੇ ਜੀ ਜਦੋਂ ਮੰਤਰੀ ਸਾਹਿਬਾਨ ਵੀ ਇੱਥੇ ਪਹੁੰਚੇ ਸਨ ਤਾਂ ਉਦੋਂ ਕੀ ਮਾਹੌਲ ਸੀਗਾ ਸਭ ਤੋਂ ਪਹਿਲਾਂ ਧਾਰੀਵਾਲ ਸਾਹਿਬ ਆਏ ਸੀ ਡੀਸੀ ਸਾਹਿਬ ਆਏ ਸੀ ਮੇਰੀ ਜਦੋਂ ਮੈਂ ਗੁਹਾਰ ਲਗਾਈ ਹੈ মিডিਆ ਤੇ ਤੇ ਸਰ ਹਾਲਾਤ ਤੇ ਪੜੇ ਸੀ ਬਹੁਤ ਬੱਤਰ ਹਾਲਾਤ ਸੀ ਕਿਉਂਕਿ ਇੱਕ ਤੇ ਦੁਕਾਨਦਾਰ ਸਾਡੀਆਂ ਦੁਕਾਨਾਂ ਦੇ ਕਬਜ਼ੇ ਕਰਕੇ ਬੈਠੇ ਨੇ ਉਹ ਵੀ ਨਹੀਂ ਛੱਡ ਰਹੇ ਸੀ ਉਤੋਂ ਸ਼ੋਜ਼ ਦੀ ਵੀ ਕਮੀ ਹੋਣ ਕਰਕੇ ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਆਪਣਾ ਪਰਿਵਾਰ ਮੇਰੇ ਸਿਰ ਤੇ ਤਿੰਨ ਪਰਿਵਾਰ ਪਲ ਰਹੇ ਨੇ ਇੱਕ ਮੇਰਾ ਖੁਦ ਦਾ ਮੈਂ ਸਿੰਗਲ ਮਦਰ ਹਾਂ ਜੀ ਇੱਕ ਮੇਰੀ ਛੋਟੀ ਸਿਸਟਰ ਹੈ ਸ਼ੀਜ਼ ਮੈਂਟਲੀ ਰਿਟਾਰਟਡ ਉਹਦੀ ਬੇਟੀ ਨੂੰ ਵੀ ਮੈਂ ਹੀ ਦੇਖ ਰਹੀ ਹਾਂ ਮੇਰੀ ਵੱਡੀ ਸਿਸਟਰ ਉਹਦੇ ਵੀ ਬੱਚੇ ਮੇਰੇ ਕੋਲ ਮੈਂ ਹੀ ਦੇਖ ਰਹੀ ਹਾਂ ਸੋ ਹੋਲ ਸੋਲ ਮੈਂ ਹੀ ਪਰਿਵਾਰ ਦੀ ਵੱਡੀ ਸੀ ਕੋਈ ਜ਼ਰੀਆ ਨਾ ਹੋਣ ਕਰਕੇ ਕੁਝ ਨਾ ਹੋਣ ਕਰਕੇ ਤੇ ਮੈਨੂੰ ਸੋਚਾਂ ਤੇ ਸਰਸੀ ਕਿ ਅਸੀਂ ਕੀ ਕਰਾਂਗੇ ਮੈਂ ਆਪਣੀ ਇੰਨੀ ਹਾਲਤ ਖਰਾਬ ਸੀ ਕਿ ਮੈਂ ਆਪਣੀ ਕੋਠੀ ਸਟਿਲ ਵੇਚਣੇ ਲਾਈ ਸੀ ਪਰ ਦੁਕਾਨਾ ਕਬਜ਼ੇ 'ਚ ਹੋਣ ਕਰਕੇ ਮੈਨੂੰ ਇਹਦਾ ਵੀ ਮੁੱਲ ਨਹੀਂ ਸੀ ਮਿਲ ਰਿਹਾ ਮੈਂ ਕੀ ਕਰਦੀ ਫਿਰ ਕਿੱਥੇ ਜਾਂਦੀ ਫਿਰ ਮੈਂ ਮੀਡੀਆ ਦੇ ਵਿੱਚ ਗੁਹਾਰ ਲਾਈ ਤੇ ਕੁਲਦੀਪ ਧਾਲੀਵਾਲ ਸਰ ਨੇ ਆ ਕੇ ਬਾਹ ਫੜੀ ਤੇ ਡੀਸੀ ਸਾਹਿਬ ਨੇ ਵੀ ਮੈਨੂੰ ਇਮਦਾਦ ਦਿੱਤੀ ਧਾਲੀਵਾਲ ਸਰ ਨੇ ਆਪਣੀ ਪੂਰੀ ਤਨਖਾਹ ਮੇਰੇ ਰੱਖ ਦਿੱਤੀ ਝੋਲੀ 'ਚ ਤੇ ਉਸ ਤੋਂ ਬਾਅਦ ਅਕਸ਼ੇ ਕੁਮਾਰ ਪਾਜੀ ਮੇਰੇ ਲਈ ਆਕਸੀਜਨ ਬਣ ਕੇ ਆਏ ਨੇ ਉਹਨਾਂ ਨੇ ਮੈਨੂੰ ਸਾਹ ਦਿੱਤਾ ਆ ਕੇ ਤੇ ਮੇਰੇ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਹੈ ਤਾਂ ਕਿੰਨਾ ਕੀਤੇ ਅੱਜ ਆਪਣੀ ਮਾਂ ਦੀ ਯਾਦ ਤਾਂ ਆndi ਹੋਊਗੀ ਕਿਉਂਕਿ ਜਿਸ ਤਰੀਕੇ ਨਾਲ ਜਗਤ ਦੇ ਵਿੱਚ ਮਸ਼ਹੂਰ ਸਨ ਤਾਂ ਅੱਜ ਉਹਨਾਂ ਦੇ ਹੀ ਕਰਕੇ ਕਹਿ ਸਕਦੇ ਆਂ ਕਿ ਜਿੱਦਾਂ ਕਿ ਅਕਸ਼ੇ ਕੁਮਾਰ ਹੋਣਾ ਨੇ ਮਦਦ ਕੀਤੀ ਜੀ ਜੀ ਬਿਲਕੁਲ ਬਿਲਕੁਲ ਮੇਰੇ ਮਦਰ ਦੇ ਨਾਮ ਤੇ ਕੀਤੀ ਹੈ ਜੀ ਕਿਉਂਕਿ ਆਪਰੀ ਮੰਮੀ ਦਾ ਨਾਮ ਕੋਈ ਪਦਮ ਭੂਸ਼ਣ ਮਿਲਣਾ ધ 3rd ਹਾਈਐਸਟ ਅਵਾਰਡ ਇਨ ਇੰਡੀਆ ਹਿੰਦੁਸਤਾਨ ਦਾ ਤੀਸਰਾ ਸਭ ਤੋਂ ਵੱਡਾ ਅਵਾਰਡ ਹੈ ਤੇ ਦਾ ਨਾਮ ਹੈਗਾ ਹੈ ਸਰ ਤੇ ਉਹਨਾਂ ਨੇ ਉਹਨਾਂ ਦੇ ਨਾਮ ਤੇ ਹੀ ਮੈਨੂੰ ਆਪਣੀ ਛੋਟੀ ਭੈਣ ਬਣਾ ਕੇ ਮੇਰੇ ਸਿਰ ਤੇ ਹੱਥ ਰੱਖਿਆ ਹੈ। ਮੈਂ ਮਦਰ ਦੇ ਉੱਤੇ ਮਾਨ ਫਕਰ ਮਹਿਸੂਸ ਹੋ ਰਿਹਾ ਹੈ। ਬਿਲਕੁਲ ਜੀ ਮੈਂ ਆਈ ਪ੍ਰਾਊਡ ਟੂ ਬੀ ਦ ਡਾਟਰ ਆਫ ਪਦਮਪੂਸ਼ਨ ਗੁਰਮੀਤ ਪਾਵਾ ਜੀ। ਮੈਨੂੰ ਮਾਨ ਹੈ। ਮੈਂ ਤੇ ਰੱਬ ਦੇ ਅੱਗੇ ਇਹੋ ਹੀ ਦੁਆ ਕਰਦੀ ਆ ਸਰ ਦਿਨ ਰਾਤ ਕਿ ਜੇ ਮੈਂ ਜਨਮ ਲਵਾਂ ਇਸ ਜਹਾਨ 'ਚ ਫੇਰ ਆਵਾਂ ਤੇ ਮੈਂ ਇਹਨਾਂ ਦੀ ਕੁੱਖੋਂ ਜਨਮ ਲਵਾਂ ਗੁਰਮੀਤ ਪਾਵਾ ਜੀ ਦੇ। ਤਾਂ ਕੁਝ ਬੋਲਣਾ ਚਾਹੋਗੇ ਕੁਝ ਦੋ ਲਾਈਨਾਂ ਆਪਣੇ ਮਦਰ ਵਸਤੇ ਜਾਂ ਅਕਸ਼ੇ ਕੁਮਾਰ ਦੀ ਵਸਤੇ ਮੈਂ ਅਕਸ਼ੇ ਕੁਮਾਰ 파ਜੀ ਲਈ ਚਾਰ ਲਾਈਨਾਂ ਮੈਂ ਜ਼ਰੂਰ ਕਹਿਣਾ ਚਾਹਾਂਗੀ ਕਿਉਂਕਿ ਰਖੜੀ ਆ ਰਹੀ ਹੈ ਤੇ ਮੈਂ ਪੂਰਾ ਮਨ ਬਣਾਇਆ ਹੈ ਕਿ ਮੈਂ ਉਹਨਾਂ ਦੇ ਗੁੱਟ ਤੇ ਆਪ ਰਖੜੀ ਬੰਨਾਂਗੀ ਕਿਉਂਕਿ ਉਹ ਤੇ ਦਿਾਨਨਦਾਰ ਨੇ ਬੜੇ ਦਿਆਲੂ ਨੇ ਉਹਨਾਂ ਦੀ ਦਿਾਨਨਦਾਰੀ ਤੇ ਅਸੀਂ ਸਾਰੇ ਜਾਣਦੇ ਆ ਹੋ ਸਕਦਾ ਹੈ ਕਿ ਉਹ ਇੰਨਾ ਉਪਕਾਰ ਕਰਕੇ ਭੁੱਲ ਵੀ ਜਾਣ ਪਰ ਬੀਂਗ ਨਦੀ ਛੋਟੀ ਸਿਸਟਰ ਮੈਂ ਹਮੇਸ਼ਾ ਇਹ ਰਿਸ਼ਤਾ ਨਿਭਾਉਂਦੀ ساری ਜ਼ਿੰਦਗੀ ਤੇ ਮੈਂ ਇਹ ਵੀ ਸੋਚਿਆ ਕਿ ਮੈਂ ਖੜੀ ਲੈ ਕੇ ਜਾਵਾਂਗੀ ਉਹਨਾਂ ਲਈ ਤੇ ਮੈਂ ਉਹਨਾਂ ਲਈ ਚਾਰ ਲੈਣਾ ਬੋਲਾਂਗੀ ਕਿ ਵੀਰਾ ਵੇ ਵੀਰਾ ਤੇਰਾ ਸਤਰੰਗਾ ਚੀਰਾ ਚੀਰੇ ਉਤਵਾਰ ਦਿਆਂ ਮੈਂ ਸੱਚੇ ਮੋਤੀ ਵੇ ਤੇਰੇ ਕੋਲ ਜਾ ਪਹੁੰਚਾਂ ਮੈਂ ਖੜੀ ਖੜੋਤੀ ਵੇ ਵੀਰਾ ਵੀਰਾ ਤੇਰਾ ਸਤਰੰਗਾ ਚੀਰਾ ਜੀ ਤਾਂ ਗਲੋਰੀ ਜੀ ਹੁਣ ਕਿਤਨਾ ਕਿਤੇ ਘਰ ਦੇ ਵਿੱਚ ਖੁਸ਼ੀ ਆ ਗਈ ਹੈ ਕਿਉਂਕਿ ਹੁਣ ਤਾਂ ਕੋਠੀ ਵੀ ਸੇਲ ਕਰਨ ਦੀ ਲੋੜ ਨਹੀਂ ਹੈ ਹਾਂਜੀ ਮੈਂ ਕੋਸ਼ਿਸ਼ ਤੇ ਮੇਰੀ ਇਹੋ ਹੀ ਹੈ ਭਾਜੀ ਪਰ ਜਿਹੜਾ ਮੇਨ ਬੋਝ ਹੈ ਅਜੇ ਮੇਰੇ ਜਿਹੜਾ ਸਿਰ ਤੇ ਹੈ ਫਾਈਨੈਂਸ਼ਲੀ ਤੇ ਮੇਰੀ ਬਾਹ ਫੜੀ ਹੈ ਲੋਕਾਂ ਨੇ ਪਰ ਜਿਹੜਾ ਮੇਨ ਬੋਝ ਹੈ ਜੇ ਸਟਿਲ ਥੇਰ ਹੈ ਉਹ ਮੇਰੀਆਂ ਸ਼ਾਪਸ ਨੇ ਕਿਉਂਕਿ ਜਦੋਂ ਦੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈਗੇ ਸ਼ਟਰਡਾਊਨ ਕਰਕੇ ਬੰਦ ਨਹੀਂ ਕਿੱਥੇ ਭੱਜ ਗਏ ਨੇ ਆਈ ਡੋਟ ਨੋ ਤਾਂ ਗਲੋਰੀ ਜੀ ਜਿਹਨਾਂ ਨਾਲ ਜਿੱਦਾਂ ਕਿ ਅਕਸ਼ੇ ਕੁਮਾਰ ਜੀ ਨੇ ਪੈਸੇ ਵਜੋਂ ਮਦਦ ਕੀਤੀ ਆ ਤਾਂ ਉਹਨਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਗੇ ਕਿ ਕੰਮ ਵੀ ਦਿੱਤਾ ਜਾਵੇ ਮੈਂ ਇਹ ਮੇਰੀ ਅਪੀਲ ਪਹਿਲਾਂ ਵੀ ਮੈਂ ਕਰਦੀ ਸੀ ਇਹ ਮੇਰੀ ਅਪੀਲ ਹੁਣ ਵੀ ਹੈ ਕਿ ਮੈਨੂੰ ਕੰਮ ਦਿੱਤਾ ਜਾਵੇ ਜੀ ਕੰਮ ਜ਼ਰੂਰੀ ਹੈ ਕੰਮ ਜ਼ਰੂਰੀ ਹੈ ਕਿਉਂਕਿ ਕੰਮ ਮਿਲਦਾ ਰਹੇਗਾ ਤੇ ਮੈਂ ਆਪਣੇ ਬੱਚਿਆਂ ਨੂੰ ਪਾਲ ਸਕਾਂਗੀ ਇਹ ਜਿਹੜੇ ਮੈਨੂੰ ਪਿਆਰ ਮੇਰੇ ਸਿਰ ਤੇ ਹੱਥ ਰੱਖ ਕੇ ਜਿਹੜਾ ਮੈਨੂੰ ਪਿਆਰ ਭੇਜਿਆ ਜਾ ਰਿਹਾ ਹੈ ਮੈਂ ਉਹਦੀ ਵੀ ਬਹੁਤ ਧੰਨਵਾਦੀ ਆ ਜੀ ਕਿਉਂਕਿ ਇਹ ਮੈਂ ਛੋਟੀ ਭੈਣਾ ਤੇ ਵੱਡੇ ਵੀਰ ਜੋ ਮੈਨੂੰ ਇੰਨਾ ਕਰ ਰਹੇ ਨੇ ਪਰ ਮੈਂ ਨਾਲ ਇਹ ਵੀ ਦੁਆ ਅਪੀਲ ਕਰ ਰਹੀ ਆ ਤੇ ਅਰਦਾਸ ਕਰ ਰਹੀ ਆ ਸਾਰਿਆਂ ਦੇ ਅੱਗੇ ਕਿ ਮੇਰਾ ਨਾਮ ਰਵੇ ਤੇ ਅਕਸ਼ੇ ਕੁਮਾਰ ਦੇ ਗੁੱਟ ਦੇ ਉੱਤੇ ਜ਼ਰੂਰ ਬਣਾਂਗੀ ਤਾਂ ਕਿ ਨਾ ਕਿਤੇ ਪੈਸੇ ਆਣ ਦੇ ਨਾਲ ਫੇ ਖੁਸ਼ੀ ਹੈ ਕਿਉਂਕਿ ਇੱਕ ਬੜੇ ਵੱਡੇ ਦਿਲ ਦੇ ਨਾਲ ਅੱਜ ਜੋ ਅਕਸ਼ੇ ਕੁਮਾਰ ਹੁਣਾ ਵੱਲੋਂ ਇੱਕ ਟ੍ਰਾਂਜੈਕਸ਼ਨ 25 ਲੱਖ ਰੁਪਏ ਦੀ ਜੋ ਗਲੋਰੀ ਬਾਵਾ ਹੁਣਾ ਦੇ ਅਕਾਊਂਟ ਦੇ ਵਿੱਚ ਕੀਤੀ ਗਈ ਹੈ ਕਿਤੇ ਨਾ ਕਿਤੇ ਆਪਣੇ ਮਾਂ ਨੂੰ ਵੀ